ਸਨੀ ਭਾਜੀ, ਅੱਜ ਰੈਲੀ ਕੀਤੀ ਗਈ ਹੈ ਡਾਕਟਰ ਸਾਹਿਬ ਧਾਰੀਵਾਲ ਜੀ, ਕੀ ਕਹਿਣਾ ਚਾਹੁੰਦੇ ਜੀ?
ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਜੋ ਸਾਡੇ ਇਲਾਕੇ ਵਿੱਚ ਪਿੰਡ ਅੰਨਗੜ੍ਹ ਵਿੱਚ ਇੱਕ ਰੈਲੀ ਹੋਈ ਆ ਔਰ ਅਸੀਂ ਰੈਲੀ ਨਹੀਂ ਸੀ, ਇਹਨੂੰ ਇੱਕ ਮੀਟਿੰਗ ਸੀ ਔਰ ਰੈਲੀ ਦਾ ਰੂਪ ਜਿਹੜਾ ਉਹ ਧਾਰ ਗਈ ਹੈ। ਤੁਸੀਂ ਦੇਖ ਸਕਦੇ ਸੀ ਤਸਵੀਰਾਂ ਦੇ ਵਿੱਚ ਕਿ ਕਿੰਨੀਆਂ ਵੱਡੀਆਂ ਤਸਵੀਰਾਂ ਸੀ ਇਹ ਜਿਹੜੀਆਂ ਲੋਕ ਸੀ ਜਿਹੜੇ ਵੱਡੀ ਤਾਦਾਦ ਤੇ ਪਹੁੰਚੇ ਸੀ। ਔਰ ਸਭ ਤੋਂ ਜ਼ਿਆਦਾ ਅਸੀਂ ਧੰਨਵਾਦ ਕਰਦੇ ਹਾਂ ਆਪਣੇ ਐਮਐਲਏ ਡਾਕਟਰ ਅਜੇ ਗੁਪਤਾ ਜੀ ਦਾ ਔਰ ਮੰਤਰੀ ਧਾਰੀਵਾਲ ਸਾਹਿਬ ਦਾ ਔਰ ਬਹੁਤ ਹੀ ਸਤਿਕਾਰਯੋਗ ਸਾਡੇ ਸਤਿਗੁਰੂ ਮਲਕੀਨਾ ਜੀ ਜੋ ਸਪੈਸ਼ਲ ਤੌਰ ਤੇ ਰਾਮਤੀਰਥ ਤੋਂ ਇੱਥੇ ਪਹੁੰਚੇ ਸੀ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ, ਵਾਲਮੀਕ ਤੀਰਥ ਤੋਂ ਇੱਥੇ ਪਹੁੰਚੇ ਸੀ, ਉਹਨਾਂ ਦਾ ਵੀ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਸਾਡੇ ਵੱਡੇ ਵੀਰ ਓਮ ਪ੍ਰਕਾਸ਼ ਗੱਬਰ ਜੀ ਔਰ ਸਾਡੀ ਸਮੁੱਚੀ ਟੀਮ, ਜਿੰਨੀ ਵੀ ਸਾਡੀ ਸਮੁੱਚੀ ਟੀਮ ਸੀ, ਚਾਹੇ ਉਹ ਵਾਰਡ ਨੰਬਰ 70 ਦੀ ਹੋਵੇ, ਚਾਹੇ ਉਹ ਵਾਰਡ ਨੰਬਰ 71 ਦੀ ਹੋਵੇ, ਬਿਲਕੁਲ ਵੱਧ ਚੜ੍ਹ ਕੇ ਜਿੰਨੇ ਵੀ ਵੀਰ ਪਹੁੰਚੇ ਸੀ, ਸਾਡੇ ਕਮਲ ਜੀ, ਸਾਡੇ ਵਿੱਕੀ ਜੀ, ਸਾਡੇ ਵਿਸ਼ੂ ਜੀ, ਸਾਡੇ ਭਾਜੀ ਕੁਲਬੀਰ ਜੀ ਔਰ ਸਾਡੇ ਚੰਡੂ ਵੀਰ ਜੀ, ਜਿੰਨੇ ਵੀ ਸਾਡੇ ਵੀਰ ਇੱਥੇ ਪਹੁੰਚੇ ਸੀ, ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਲਿਆ ਸਨੀ ਨੈਪਲ ਦੇ।
ਆਪਣਾ ਨਾਮ ਦੱਸ ਕੇ।
ਮੇਰਾ ਨਾਮ ਸਾਹਿਬ ਸਿੰਘ, ਮੈਂ ਆਮ ਆਦਮੀ ਪਾਲਟੀ ਤੋਂ। ਅੱਜ ਜੋ ਤੁਸੀਂ ਦੇਖਿਆ ਪ੍ਰੋਗਰਾਮ, ਜੋ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਾ ਹੈ ਔਰ ਇਸ ਸੰਬੰਧ ਦੇ ਵਿੱਚ ਅੱਜ ਤੁਸੀਂ ਦੇਖੀ ਆ ਸਨੀ ਸਹੋਤਾ ਸਾਹਿਬ ਦੀ ਰੈਲੀ ਤੁਸੀਂ ਅੰਨਗੜ੍ਹ ਦੇ ਵਿੱਚ ਔਰ ਕਿੰਨਾ ਭਾਰੀ ਇਕੱਠ ਤੁਸੀਂ ਦੇਖਿਆ। ਇਹ ਇੱਕ ਜਿੱਤ ਦਾ ਪ੍ਰਤੀਕ ਹੈ ਤੇ ਅਸੀਂ ਪੂਰੀ ਪਬਲਿਕ ਨੂੰ ਇਹ ਅਨਾਉਂਸ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਜਿਸ ਤਰ੍ਹਾਂ 2022 ਦੇ ਵਿੱਚ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਸੀ ਔਰ ਇਸ ਵਾਰ ਵੀ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਜਿਹੜੇ ਲੋਕ ਸਭਾ ਹਲਕਾ ਤੋਂ ਖੜ੍ਹੇ ਨੇ, ਤੋ ਇਸ ਵਾਰ ਵੀ ਸਾਨੂੰ ਸਾਰੀ ਮਤਲਬ ਪਬਲਿਕ ਨੂੰ ਚਾਹੀਦਾ ਹੈ ਕਿ ਇਸ ਵਾਰ ਵੀ ਅਸੀਂ ਉਹਨਾਂ ਦਾ ਸਾਥ ਦਈਏ ਔਰ ਭਾਰੀ ਬਹੁਮਤ ਦੇ ਨਾਲ ਉਹਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜੀਏ।
ਲੋਕਾਂ ਵੱਲੋਂ ਕਿਹੋ ਜਿਹਾ ਰੁਝਾਨ ਮਿਲ ਰਿਹਾ?
ਲੋਕਾਂ ਵਿੱਚ ਤੁਸੀਂ ਦੇਖ ਰਹੇ ਹੋ, ਅੱਜ ਜਿਹੜਾ ਠਾਠਾਂ ਮਾਰਦਾ ਇਕੱਠ ਤੁਸੀਂ ਦੇਖਿਆ, ਇਹ ਤੁਹਾਡੇ ਸਾਹਮਣੇ ਆ। ਪਬਲਿਕ ਜਿਸ ਤਰ੍ਹਾਂ 2022 ਦੇ ਵਿੱਚ ਉਹਨਾਂ ਨੇ ਸਾਡੀ ਸਪੋਰਟ ਕੀਤੀ ਸੀ ਆਮ ਆਦਮੀ ਪਾਰਟੀ ਦੀ, ਔਰ ਇਸ ਵਾਰ ਵੀ ਸਾਨੂੰ ਪੂਰੀ ਉਮੀਦ ਆ ਕਿ ਜਿਹੜੀ 2024 ਦੇ ਵਿੱਚ ਲੋਕ ਸਭਾ ਦੀ ਇਲੈਕਸ਼ਨ ਹੈ, ਉਸੇ ਤਰ੍ਹਾਂ ਸਾਨੂੰ ਉਮੀਦ ਆ ਕਿ ਇਸੇ ਤਰ੍ਹਾਂ ਹੀ ਸਾਡੀ ਜਿਹੜੀ ਫੇਰ ਉਹੀ ਵੱਡੀ ਜਿੱਤ ਹੋਏਗੀ।
ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਅਪੀਲ ਇਹੀ ਕਰਨਾ ਚਾਹੁੰਦਾ ਲੋਕਾਂ ਨੂੰ ਕਿ ਜਿਸ ਤਰ੍ਹਾਂ ਤੁਸੀਂ 2024 22 ਦੇ ਵਿੱਚ ਸਾਡਾ ਸਾਥ ਦਿੱਤਾ ਸੀ, ਇਸ ਤਰ੍ਹਾਂ ਵੀ ਸਾਥ ਦਿਓ ਔਰ ਜੋ ਸਾਡੀਆਂ ਅੰਮ੍ਰਿਤਸਰ ਦੀਆਂ ਮੁਸ਼ਕਲਾਂ ਨੇ, ਉਹ ਜਲਦੀ ਤੋਂ ਜਲਦੀ ਫਿਰ ਹੱਲ ਹੋਣਗੀਆਂ, ਕਿਉਂਕਿ ਜਿਹੜੀ ਹੈ ਫਿਰ ਇੱਕ ਪੂਰੀ ਤਾਕਤਵਰ ਸਰਕਾਰ ਹੋ ਜਾਏਗੀ, ਕਿਉਂਕਿ ਜਿਸ ਤਰ੍ਹਾਂ ਸਾਡੇ 92 ਐਮਐਲਏ ਆ ਔਰ ਅਗਰ 13 ਸਾਡੇ ਐਮਪੀ ਪੂਰੇ ਬਣਦੇ ਆ, ਤਾਂ ਫਿਰ ਕਿਸੇ ਵੀ ਤਰ੍ਹਾਂ ਦਾ ਜਿਹੜਾ ਕੰਮ ਸਾਡਾ ਰੁਕੇਗਾ ਨਹੀਂ, ਕਿਉਂਕਿ ਆਪ ਜਾਣਦੇ ਹੋ ਕਿ ਸਾਡਾ ਸੈਂਟਰ ਨੇ ਜਿਹੜਾ ਪੈਸਾ ਰੋਕ ਰੱਖਿਆ, ਤਾਂ ਅਗਰ 13 ਸਾਡੇ ਐਮਪੀ ਬਣਦੇ ਆ ਤਾਂ ਸੈਂਟਰ ਸਾਡੇ ਨਾਲ ਕੋਈ ਵੀ ਐਸਾ ਧੱਕਾ ਨਹੀਂ ਕਰ ਸਕੇਗਾ।